ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਖ ਸਦਭਾਵਨਾ ਦਲ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 328 ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲ ਕੋੜਮੇ ਵੱਲੋਂ ਖੁਰਦ-ਬੁਰਦ ਕੀਤੇ ਗਏ ਸਨ, ਜਿਨ੍ਹਾਂ ਦੇ ਇਨਸਾਫ ਲਈ ਇਸ ਲਈ ਦੋਵੇਂ ਮਿਸਲਾਂ ਸਿੱਖ ਸੰਗਤਾਂ ਸਮੇਤ ਪਿਛਲੇ 4 ਨਵੰਬਰ ਤੋਂ ਅੱਜ 62 ਦਿਨ ਹੋ ਗਏ ਨੇ ਅੰਮ੍ਰਿਤਸਰ ਸਾਹਿਬ ਹੋਕਾ ਦਿੰਦਿਆਂ। ਪੰਜਾਬ ਸਰਕਾਰ ਦੀ ਬਾਦਲਾਂ ਨਾਲ ਯਾਰੀ ਸਾਹਮਣੇ ਆਉਂਦੀ ਨਜ਼ਰ ਆਉਂਦੀ ਹੈ, ਜਿਹਦੇ ਕਰਕੇ ਉਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਗਿਆ ਔਰ ਇਹਨਾਂ ਦੇ ਮੰਤਰੀ ਮੰਡਲ ਦੇ ਘਰਾਂ ਦਫ਼ਤਰਾਂ ਦੇ ਮੂਹਰੇ ਜਾ ਕੇ ਉਹਨਾਂ ਦੀ ਜ਼ਮੀਰ ਜਗਾਊ ਹੋਕਾ ਦੇਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਤਹਿਤ ਅੱਜ ਅਸੀਂ ਚੌਥਾ ਨਾਂ ਆ ਮਨਪ੍ਰੀਤ ਸਿੰਘ ਬਾਦਲ, ਜਿਹੜਾ ਜੋ ਦਫ਼ਤਰ ਬੰਦ ਕਰਕੇ ਭੱਜ ਗਿਆ। ਪਰ ਕਿੱਥੇ ਭੱਜੋਗੇ ਤੁਸੀਂ? 2017 ਚ ਤੁਸੀਂ ਸਹੁੰ ਖਾ ਕੇ ਬਾਣੀ ਦੀ ਤੇ ਕਿਹਾ ਦੋਸ਼ੀ ਫੜਾਂਗੇ ਤੁਹਾਡੇ ਰਾਜੇ ਨੇ, ਕੈਪਟਨ ਸਾਹਿਬ ਨੇ। ਖਿਆਲ ਕਰਿਓ, ਜੇ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਫੜਨ ਤੋਂ ਕੰਨੀ ਕਤਰਾ ਕੇ ਭੱਜ ਰਹੇ ਹੋ, ਪੋਥੀ ਫੜ ਕੇ ਸਹੁੰ ਖਾਣ ਵਾਲਿਓ, ਜੇ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹੋ ਤੇ ਅਸੀਂ ਪੋਥੀ ਪੜ੍ਹ ਕੇ ਲੋਕਾਂ ਨੂੰ ਪਿੰਡੋਂ ਪਿੰਡ ਜਾ ਕੇ ਜਾਗਰੂਕ ਕਰਾਂਗੇ। ਇਹ ਕਾਂਗਰਸ ਸਰਕਾਰ ਬਾਦਲਾਂ ਦੀ ਯਾਰ ਹੈ ਔਰ ਇਹ ਪੰਥ ਦੀ ਬਿਲਕੁਲ ਉਹ ਵਿਰੋਧੀ ਹੈ। ਅੱਜ ਉਹ ਬਾਦਲਾਂ ਦੇ ਨਾਲ ਮਿਲ ਕੇ ਕਦੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣੀਆਂ ਤੇ ਕਦੇ ਦੋਸ਼ੀਆਂ ਦੇ ਨਾਲ ਖੜ੍ਹ ਜਾਣਾ, ਇਹ ਅੱਜ ਸਾਰਾ ਕੁਝ ਸਾਹਮਣੇ ਆਇਆ ਹੈ। ਔਰ ਅੱਜ ਅਸੀਂ ਇੱਥੇ ਹੋਕਾ ਦੇਣ ਵਾਸਤੇ ਜ਼ਮੀਰ ਜਗਾਊ ਪਹੁੰਚੇ ਹਾਂ ਸਿੱਖ ਸਦਭਾਵਨਾ ਦਲ ਵੱਲੋਂ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵੱਲੋਂ। ਔਰ ਇਹ ਤਕਰੀਬਨ 17 ਮੰਤਰੀ ਨੇ ਜਿਨ੍ਹਾਂ ਦੇ ਅਸੀਂ ਘਰਾਂ 'ਚ ਜਾਣਾ ਹੈ। ਉਦੋਂ ਬਾਅਦ ਜੇ ਫਿਰ ਵੀ ਇਹਨਾਂ ਦੀ ਜ਼ਮੀਰ ਨਾ ਜਾਗੀ ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਹੋਰ ਤਿੱਖਾ ਕਰਕੇ ਦਿਆਂਗੇ। ਉਹ ਕੀ ਹੋਊਗਾ, ਉਹ ਆਉਣ ਵਾਲੇ ਸਮੇਂ 'ਚ ਦਿੱਤਾ ਜਾਊਗਾ।
ਬਾਬਾ ਜੀ, ਇਸ ਤੋਂ ਪਹਿਲਾਂ ਕਿਹੜੇ ਕਿਹੜੇ ਮੰਤਰੀਆਂ ਮੂਹਰੇ ਇਹ ਇਸ ਤਰ੍ਹਾਂ?
ਸਭ ਤੋਂ ਪਹਿਲਾਂ ਅਸੀਂ ਗਏ ਜੀ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਜੀ ਰੰਧਾਵਾ, ਉਦੋਂ ਬਾਅਦ ਤ੍ਰਿਪਤ ਬਾਜਵਾ, ਫਿਰ ਅਸੀਂ ਗਏ ਜੀ ਰੋਪੜ ਰਾਣਾ ਕੇਪੀ ਸਪੀਕਰ ਜਿਹੜੇ ਪੰਜਾਬ ਵਿਧਾਨ ਸਭਾ। ਅੱਜ ਅਸੀਂ ਚੌਥੀ ਜਗ੍ਹਾ ਤੇ ਆਏ ਹਾਂ ਮਨਪ੍ਰੀਤ ਸਿੰਘ ਬਾਦਲ ਦੇ ਇੱਥੇ ਬਠਿੰਡੇ 'ਚ। ਤੇ ਉਹ ਇਹ ਸਾਡਾ ਜਿਹੜਾ ਆਵਾਜ਼ ਹੈ, ਮੀਡੀਆ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਸਾਡੀ ਆਵਾਜ਼ ਉਹਨਾਂ ਦੇ ਕੰਨਾਂ ਤੱਕ ਤਾਂ ਪਹੁੰਚ ਹੀ ਰਹੀ ਆ, ਉਹ ਬੇਈਮਾਨ ਨੇ, ਪਰ ਅਸੀਂ ਉਹਨਾਂ ਦੀ ਜ਼ਮੀਰ ਨੂੰ ਜਗਾ ਕੇ ਹੀ ਛੱਡਾਂਗੇ। ਜਾਂ ਤਾਂ ਕੁਰਸੀਆਂ ਤੇ ਬਹਿਣਾ ਜਮਾਂਦਰੂ ਹੱਕ ਸਮਝਣਾ ਬੰਦ ਕਰ ਦਿਓ, ਜਾਂ ਫਿਰ ਸਾਡੇ ਨਾਲ ਇਨਸਾਫ ਦੀ ਗੱਲ ਕਰੋ। ਨਹੀਂ ਕਰੋਗੇ ਤੇ ਜਿਵੇਂ ਬਾਬਾ ਜੀ ਨੇ ਕਿਹਾ ਵਾ, 2017 ਚ ਲੋਕਾਂ ਨੂੰ ਬੁੱਧੂ ਬਣਾ ਲਿਆ, 22 ਚ ਨਹੀਂ ਜੇ ਬਣਨੇ। ਜਿੱਦਾਂ ਬਾਦਲਾਂ ਦੀਆਂ ਜੜ੍ਹਾਂ ਪੁੱਟੀਆਂ, ਤੁਹਾਡੀਆਂ ਵੀ ਪਿੰਡ ਪਿੰਡ ਜਾ ਕੇ ਪੁੱਟਾਂਗੇ, ਕਿਉਂਕਿ ਕੀਰਤਨੀਏ ਆ, ਧਾਰਮਿਕ ਆ, ਸਿਆਸੀ ਨਹੀਂ ਆ, ਪਰ ਗੰਦੀ ਸਿਆਸਤ ਨੂੰ ਕੱਢਣ ਲਈ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਦਾਸ ਫੌਜਾ ਸਿੰਘ ਤੇ ਸਿੱਖ ਸਦਭਾਵਨਾ ਦਲ, ਮਹਾਨ ਕੀਰਤਨੀਏ ਭਾਈ ਬਲਦੇਵ ਸਿੰਘ ਜੀ ਵਡਾਲਾ। ਅਸੀਂ 4 ਨਵੰਬਰ ਤੋਂ ਅਰਦਾਸ ਕਰਕੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਸਰੂਪ ਜਿਹੜੇ ਖੁਰਦ-ਬੁਰਦ ਕੀਤੇ ਜਾਂ ਚੋਰੀ ਵੇਚੇ ਜਾਂ ਕਿੱਥੇ ਚਲੇ ਗਏ, ਉਹਨਾਂ ਦਾ ਇਨਸਾਫ ਲੈਣ ਵਾਸਤੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਔਰ ਇੱਕ ਜਿਹੜੀ ਹੈਗੀ ਵਿਰਾਸਤ ਕੰਪਲੈਕਸ ਥੜਾ ਸਾਹਿਬ ਦੇ ਉੱਤੇ ਇੱਕ ਮੋਰਚਾ ਲੱਗ ਗਿਆ ਸੀ, ਜਿਹਦਾ ਨਾਮ ਦਿੱਤਾ ਪੰਥਕ ਹੋਕਾ। ਉਹ ਪੰਥਕ ਹੋਕਾ 61 ਦਿਨ, 62ਵੇਂ ਦਿਨ ਅੱਜ ਪਹੁੰਚ ਗਿਆ। ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਕੰਨ ਤੇ ਜੂੰ ਸਰਕੀ, ਨਾ ਜਿਹੜੀ ਕਾਂਗਰਸ ਅੱਜ ਸਰਕਾਰ ਹੈ ਮੌਕੇ ਦੀ, ਮੁੱਖ ਮੰਤਰੀ ਜਾਂ ਇਹ ਮੰਤਰੀ ਇਹਨਾਂ ਦੇ। ਔਰ ਇਸੇ ਕਰਕੇ ਅਸੀਂ ਸੰਘਰਸ਼ ਨੂੰ ਤੇਜ਼ ਕਰਦੇ ਹੋਏ ਅੱਜ ਚੌਥਾ ਮੰਤਰੀ ਹੈ ਜਿਹਦੇ ਦਫ਼ਤਰ ਦੇ ਅੱਗੇ ਕੀਰਤਨ ਕਰਨਾ ਹੈ। ਕੀਰਤਨ ਇਸ ਰੂਪ ਵਿੱਚ ਕਰਨਾ ਹੈ, ਸ਼ਬਦਾਂ ਦੀ ਮਾਰ ਮਾਰਨੀ, ਉਹਦੀ ਜ਼ਮੀਰ ਦੇ ਉੱਤੇ, ਉਹਦੇ ਦਿਲ ਉੱਤੇ ਠੋਕਰਾਂ ਵੱਜਣ, ਉਹ ਆਪਣੇ ਜਿਹੜੇ ਹੈਗੇ ਉਹਨਾਂ ਨੂੰ ਅੰਦਰੋਂ ਪਤਾ ਲੱਗੇ ਸਾਡੇ ਫਰਜ਼ ਕੀ ਬਣਦੇ ਆ, ਧਰਮ ਕੀ ਬਣਦੇ ਆ। ਫਰਜ਼ ਤੇ ਧਰਮ ਉਹਨਾਂ ਨੂੰ ਚੇਤੇ ਕਰਾਉਣ ਵਾਸਤੇ ਤੁਸੀਂ ਕੁਰਸੀਆਂ ਤੇ ਬੈਠੇ ਹੋ। ਪਿਛਲੀ ਸਰਕਾਰ ਨੇ ਆਨਾਕਾਨੀ ਕੀਤੀ, ਪਿਛਲੀ ਸਰਕਾਰ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਦਾ ਲਮਕਾਇਆ, ਉਹ ਐਸੀ ਲਮਕੀ, ਐਸੀ ਲਮਕ ਕੇ ਡਿੱਗੀ, ਖੂੰਜੇ ਡਿੱਗ ਪਈ। ਉਹੀ ਬਿਲਕੁਲ ਸੇਮ ਇਹ ਸਰਕਾਰ ਉਵੇਂ ਚੱਲ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਸਾਂਝੇ ਨੇ, ਸਭ ਮਾਨਵਤਾ ਦੇ ਸਾਂਝੇ ਗੁਰੂ ਨੇ। ਉਹਨਾਂ ਦੇ ਮੁੱਦੇ ਨੂੰ ਸਿਆਸੀਕਰਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਲਮਕਾਉਣਾ ਨਹੀਂ ਚਾਹੀਦਾ। ਮੈਂ ਕਿਹਾ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਾਂ ਧਾਰਮਿਕ ਮੁੱਦੇ ਜਾਂ ਧਾਰਮਿਕ ਨਿਸ਼ਾਨੀਆਂ ਦੀ ਬੇਅਦਬੀ ਕਰਨੀ, ਧਾਰਮਿਕ ਮੁੱਦਿਆਂ ਤੇ ਸਿਆਸਤ ਕਰਨੀ, ਜੋ ਇਹਨਾਂ ਚੀਜ਼ਾਂ ਨੂੰ ਲਮਕਾਉਂਦੇ ਨੇ, ਖੁਦ ਲਮਕ ਜਾਇਆ ਕਰਦੇ ਆ। ਅੱਜ ਮਨਪ੍ਰੀਤ ਜਿਹੜਾ ਬਾਦਲ ਹੈ, ਮਿਨਿਸਟਰ ਹੈ, ਇਹਦੇ ਅਸੀਂ ਆਫਿਸ ਦੇ ਅੱਗੇ ਬੈਠੇ ਹਾਂ। ਵੈਸੇ ਤਾਂ ਇਹਨਾਂ ਨੇ ਆਫਿਸ ਬੰਦ ਕਰ ਲਿਆ ਪਹਿਲਾਂ ਹੀ। ਹੁਣ ਮਾਲਕ ਕਿਰਪਾ ਕਰਨ। ਕੀਰਤਨ ਅਸੀਂ ਇਸ ਰੂਪ ਵਿੱਚ ਕਰ ਰਹੇ ਹਾਂ ਜਾਂ ਕੀਤਾ ਹੈ ਪਿੱਛੇ ਵੀ ਕਿ ਉਹ ਕੁੱਤੈ ਰਾਜ ਬਹਾਲੀਐ, ਫਿਰ ਚੱਕੀ ਚੱਟੈ ਔਰ ਰਾਜੇ ਸੀ ਮੁਕੱਦਮ ਕੁੱਤੇ, ਉਲਟੀ ਬਾੜ ਖੇਤ ਕੋ ਖਾਈ, ਔਰ ਸ਼ਬਦਾਂ ਦੀ ਮਾਰ ਇਹਨਾਂ ਦੇ ਦਿਲ ਉੱਤੇ ਮਾਰ, ਇਹਨਾਂ ਦੀ ਜ਼ਮੀਰ ਜਾਗੇ, ਤਾਂ ਜੋ ਪੰਜਾਬ ਦੇ ਵਿੱਚ ਆਏ ਦਿਨ ਗੁਰੂ ਦੀਆਂ ਬੇਅਦਬੀਆਂ ਹੁੰਦੀਆਂ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਡਾ ਅਦਾਰਾ ਹੋਣ ਦੇ ਨਾਤੇ ਆਪਣੇ ਫਰਜ਼ਾਂ, ਧਰਮਾਂ ਤੇ ਸੱਚ ਤੋਂ ਨਿਖੜ ਗਈ ਹੈ, ਭੱਜ ਚੁੱਕੀ ਹੈ, ਕਰਪਟ ਹੋ ਚੁੱਕੀ ਹੈ, ਨਰੈਣੂ ਮਹੰਤ ਦੀ ਸੋਚ ਉੱਤੇ ਆ ਚੁੱਕੀ ਹੈ। ਇਹਨਾਂ ਸਾਰਿਆਂ ਨੂੰ ਕਟਹਿਰੇ ਵਿੱਚ ਖੜੇ ਕਰਨ ਵਾਸਤੇ, ਗੁਰੂ ਦੇ ਇਨਸਾਫ ਵਾਸਤੇ ਅੱਜ ਅਸੀਂ ਮਨਪ੍ਰੀਤ ਬਾਦਲ ਦੇ ਬਠਿੰਡੇ ਵਿੱਚ ਉਹਦੇ ਦਫ਼ਤਰ ਦੇ ਅੱਗੇ ਕੀਰਤਨ ਕਰ ਰਹੇ ਹਾਂ, ਪੰਥਕ ਹੋਕਾ ਦੇ ਰਹੇ ਹਾਂ। ਬਾਕੀ ਤੁਹਾਨੂੰ ਭਾਈ ਬਲਦੇਵ ਸਿੰਘ ਜੀ ਵਡਾਲਾ ਦੱਸਣਗੇ। ਕੋਈ ਸਵਾਲ ਤੁਹਾਡਾ?
ਬਾਬਾ ਜੀ, ਕੀ ਨਾਮ ਆ ਆਪਣਾ, ਸ਼ੁਭ ਨਾਮ ਤੇ ਕਿਹੜੀ ਲਹਿਰ ਹੈਗੀ ਆਪਣੀ ਇਹ?
ਸਾਡੀ ਲਹਿਰ ਹੈ ਪੰਥਕ ਹੋਕੇ ਦੇ ਰੂਪ ਦੇ ਵਿੱਚ ਗੁਰਦੁਆਰਾ ਸੁਧਾਰ ਲਹਿਰ ਇੱਕ ਚੱਲੀ ਹੋਈ ਹੈ। ਇਹ ਜਿਵੇਂ ਨਰੈਣੂ ਮਹੰਤ ਭਾਈ ਲਛਮਣ ਸਿੰਘ ਜੀ ਨੇ ਇੱਕ ਲਹਿਰ ਸ਼ੁਰੂ ਕੀਤੀ ਸੀ, ਉਹ ਕੁਰਬਾਨੀ ਦੇ ਕੇ ਮਰਜੀਵੜੇ, ਅੱਜ ਵੀ ਇਹ ਜਿੰਨੇ ਮਰਜੀਵੜੇ ਬੈਠੇ ਨੇ ਕੁਰਬਾਨੀ ਦੇਣ ਨੂੰ ਤਿਆਰ ਨੇ। ਕੋਈ ਆਵੇ, ਭਾਵੇਂ ਸਾਡੇ ਕੋਈ ਡਾਂਗਾ ਮਾਰੇ, ਭਾਵੇਂ ਕੋਈ ਸਾਨੂੰ ਧੱਕੇ ਮਾਰੇ, ਭਾਵੇਂ ਕੋਈ ਵਿੱਚ ਆ ਕੇ ਬੈਠੇ, ਇਹ ਉਹਦੀ ਜ਼ਮੀਰ ਹੈ। ਅਸੀਂ ਗੁਰੂ ਵਾਸਤੇ ਚੱਲੇ ਹੋਏ ਹਾਂ ਔਰ ਜਿਹੜੀ ਸਿੱਖ ਨੀਤੀਆਂ ਨੂੰ ਬਹਾਲ ਕਰਨਾ ਹੈ ਔਰ ਜਿਹੜੀ ਰਾਜਨੀਤੀ ਘਰ ਕਰ ਚੁੱਕੀ ਹੈ ਗੁਰੂ ਘਰਾਂ ਦੇ ਵਿੱਚ, ਉਹਨੂੰ ਕੱਢ ਕੇ ਬਾਹਰ ਮਾਰਨਾ ਹੈ। ਇਹ ਮੁੱਖ ਏਜੰਡਾ ਹੈ ਇਸ ਪੰਥਕ ਹੋਕੇ ਦਾ। ਔਰ ਮੇਰਾ ਨਾਮ ਹੈ ਦਾਸ ਫੌਜਾ ਸਿੰਘ, ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਸੁਹਾਨਾ।
ਆਪਣਾ ਨਾਮ ਕੀ ਹੈ ਜੀ? ਬਾਬਾ ਜੀ।